ਨੇ ਲਾਟਰੀ ਦੇ ਨਾਮ ਦੀ ਸੇਮ ਲੋਟਰੀ ਏਜੰਸੀ ਮਿਲੋਟ ਇਹ ਅਸੀਂ ਮਨ ਬਨੋਟ ਇੰਟਰਪ੍ਰਾਈਜ਼ ਲੁਧਿਆਣਾ ਤੋਂ ਟਿਕਾ ਲੈਨੇ ਆ ਪੋਸਟ ਆਫਿਸ ਹੈ ਸਾਡੇ ਪੰਜਾਬ ਦੇ ਸਭ ਤੋਂ ਵੱਡੇ ਸਟੋਕ ਹੈ ਆ ਕੱਲ ਉਹਨਾਂ ਦਾ 8 ਵਜੇ ਉਹਨਾਂ ਦਾ ਕੱਲ ਡੋਅ ਟਾਈਮ ਸੀ ਜਿਹੜਾ ਨਗਲੈਂਡ ਸਟੇਟ ਦੀ ਲੋਟਰੀ ਸੀ 500 ਮੰਥਲੀ ਉਹਦੇ ਚੋਂ ਕੱਲ ਪਹਿਲਾ ਪ੍ਰਾਈਜ਼ ਹਿੱਟ ਹੋਇਆ ਉਹਨਾਂ ਦਾ 8 ਵਜੇ ਤੇ 20 ਮਿੰਟ ਤੇ ਲਾਈਵ ਡ੍ਰੋਅ ਚੱਲ ਰਿਹਾ ਸੀ ਜਦੋਂ ਉਹਨਾਂ ਦੀ ਕਾਲ ਮੈਨੂੰ ਆਈ ਹੈ ਕਿ ਤੁਹਾਡੇ ਤੋਂ ਪਹਿਲਾਂ ਪ੍ਰਾਈਜ਼ ਹਿੱਟ ਹੋ ਗਿਆ ਤੇ ਸਾਡੇ ਤੋਂ ਪਹਿਲਾਂ ਵੀ ਕਈ ਪ੍ਰਾਈਜ਼ ਹਿੱਟ ਹੋ ਗਏ ਹੈ ਮਤਲਬ ਕਿ ਪਹਿਲਾਂ ਸਾਡੀ 40 ਸਾਲ ਪੁਰਾਣੀ ਲੋਟਰੀ ਏਜੰਸੀ ਹੈ ਜਿੱਥੋਂ ਮੇਰੇ ਦਾਦਾ ਜੀ ਕੰਮ ਕਰ ਰਹੇ ਸੀਗੇ ਉਹ ਪਿੱਛੇ ਐਕਸਪਾਇਰ ਹੋ ਗਏ ਤੇ ਉਦੋਂ ਬਾਅਦ ਇਹ 2 ਸਾਲਾਂ ਤੋਂ ਮੈਂ ਕੰਮ ਕਰ ਰਿਹਾ ਤੇ ਇਹ ਹੁਣ ਮੇਰਾ 2 ਸਾਲਾਂ ਤੋਂ ਬਾਅਦ ਮੇਰਾ ਪਹਿਲਾ ਪ੍ਰਾਈਜ਼ ਹੈ ਜਿਹੜਾ 2.5 ਕਰੋੜ ਦਾ ਪਹਿਲਾ 500 ਮੰਥਲੀ ਵਿੱਚ ਹਿੱਟ ਹੋਇਆ ਤੇ ਉਹਨਾਂ ਦਾ ਲਾਈਵ ਚੱਲਦੇ ਡਰਾਅ ਦੇ ਵਿੱਚ ਉਹਨਾਂ ਦਾ ਮੈਨੂੰ ਕਾਲ ਆ ਗਈ ਸੀ ਫਸਟ ਪ੍ਰਾਈਜ਼ ਦੀ ਵੀ ਟੁੱਟ ਦੋ ਪਹਿਲਾ ਪ੍ਰਾਈਜ਼ ਹਿੱਟ ਹੋ ਗਿਆ ਤੇ ਤੁਸੀਂ ਨਿਕਲੀ ਕਿੰਨੇ ਨੰਬਰ ਤੇ ਨਿਕਲੀ ਸੀ ਇਹ ਇਹ ਨਿਕਲੀ ਇਹ ਗ੍ਰੀਨ ਵੈਲੀ ਦੇ ਵਿੱਚ ਉਹਨਾਂ ਦੇ ਰਿਹائشਾ ਤੇ B 90 B 949805 ਜੋ ਇਹ ਦਿੱਤੀ ਬੰਸਲ ਐਸਟੇਮ ਗ੍ਰੀਨ ਵੈਲੀ ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਦੀ ਕੋਠੀ ਗ੍ਰੀਨ ਵੈਲੀ ਦੇ ਵਿੱਚ ਹੈ ਕਾਰਬਾਜ਼ਾਰ ਦੇ ਵਿੱਚ ਉਹਨਾਂ ਦਾ ਕੰਮ ਹੈ ਉਹਨਾਂ ਨੂੰ ਇਹ ਲਾਟਰੀ ਨਿਕਲੀ ਹੈ ਸਾਡੇ ਜੋ ਡੀਲਰ ਨੇ ਸਾਡੇ ਸਾਹਿਲ ਗਰਗਜੀ ਜਿੰਨਾਂ ਕੋਲੋਂ ਮੈਂ ਟਿਕਟ ਖਰੀਦੀ ਬਿੱਟੂ ਚਾਨਾ ਮੈਂ ਸੇਲਰ ਮੈਂ ਜਾ ਕੇ ਕਾਰਬਾਜ਼ਾਰ ਤੇ ਟਿਕਟ ਸੇਲ ਕੀਤੀ ਸੀ ਔਰ ਇਹ ਟਿਕਟ ਸਾਡੇ ਦਿੱਤੀ ਬੰਸਲ ਜੀ ਜੋ ਕਾਰਬਾਜ਼ਾਰ ਦਾ ਕੰਮ ਕਰਦੇ ਨੇ ਔਰ ਗ੍ਰੀਨ ਵੈਲੀ ਦੇ ਅੰਦਰ ਉਹਨਾਂ ਦੀ ਕੋਠੀ ਹੈ ਇਹ ਪ੍ਰਾਈਜ਼ ਫਰਸਟ ਪ੍ਰਾਈਜ਼ 7 ਕਰੋੜ ਦਾ ਬਨੌਰ ਟਿੰਡਰਪ੍ਰਾਈਜ਼ ਦੇ ਵੱਲੋਂ ਨਾਗਾਲੈਂਡ ਸਟੇਟ ਲਾਟਰੀ ਦਾ ਪਹਿਲਾ ਪ੍ਰਾਈਜ਼ 7 ਕਰੋੜ ਦਾ ਉਹਨਾਂ ਨੂੰ ਨਿਕਲੇ ਉਹਨਾਂ ਤੋਂ ਹਿੱਟ ਹੋਇਆ ਸਰ ਜੀ